ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਬਾਈ ਆਪਾਂ ਕਿਸਾਨ ਮੇਲਾ ਲੁਧਿਆਣਾ ਆਏ ਸੀਗੇ ਤੇ ਤੁਹਾਨੂੰ ਦਿਖਾਉਣੇ ਆਗੇ ਤੇ ਕਿਹੜੀਆਂ ਕਿਹੜੀਆਂ ਇੱਥੇ ਟਰੈਕਟਰ ਟੱਪੇ ਜੋ ਕੁਛ ਵੀ ਸੰਦ ਸੰਧੇੜਾ ਇੱਥੇ ਪਹੁੰਚਿਆ ਗਾ, ਸਾਰਾ ਗੇੜਾ ਦਵਾਉਣੇ ਆਗੇ। 2025 ਦਾ ਕਿਸਾਨ ਮੇਲਾ ਤੇ ਵੈਸੇ ਕੋਈ ਖਾਸ ਇਕੱਠ ਨਹੀਂ ਹੈਗਾ, ਇਕੱਠ ਥੋੜਾ ਹੀ ਹੈਗਾ ਤੇ ਵਧੀਆ ਮਾਹੌਲ ਬਣਿਆ ਹੋਇਆ। ਦੇਖੋ ਆਜੋ ਕੇਐਸ ਵਾਲਿਆਂ ਦਾ ਤੂੜੀ ਦਾ ਮੰਦਾ ਹਾਲ ਹੋਣ ਕਰਕੇ ਬਈ ਤੂੜੀ ਵਾਲਿਆਂ ਨੂੰ ਕੋਈ ਨਹੀਂ ਪੁੱਛਦਾ, ਕੋਈ ਦੇਖਦਾ ਵੀ ਨਹੀਂ ਕੋਲੇ ਹੋ ਕੇ। ਸਾਰੀਆਂ ਕੰਪਨੀਆਂ ਨੇ ਐਂ ਖੜੀਆਂ। ਤੇ ਇੱਧਰ ਆਟੋਮੈਟਿਕ ਸਟਾਰਟਰਾਂ ਵਾਲੇ। ਸਾਰੀ ਵੀਡੀਓ ਤੋਂ ਤੱਕ ਜ਼ਰੂਰ ਦੇਖੋ, ਇਹਦੇ ਬਾਰੇ ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਵੀ ਕਿੱਥੇ ਕੀ ਸਿਸਟਮ ਕਿਵੇਂ ਹੈਗਾ, ਸਾਰਾ ਦੱਸਾਂਗੇ।
Thank you so much.
ਤੇ ਉਹ ਸਾਹਮਣੇ ਬੋਪਾ ਰਾਏ ਵਾਲਿਆਂ ਦਾ ਆ ਗਿਆ, ਸਟਾਰਟਰ ਵਾਲਿਆਂ ਦਾ। ਰੇਟ ਰੂਟ ਤਾਂ ਨਹੀਂ ਖਰ ਪਤਾ ਕਰੇ ਜਾਣੇ, ਇਕੱਠ ਜ਼ਿਆਦਾ ਹੈਗਾ।
ਫਾਈਨਲ ਹੈਗੇ।
ਮੈਕਸ ਸੋਨਾਲੀਕਾ ਵਾਲੇ ਐਤਕੀ ਟਰੈਕਟਰ ਨਹੀਂ ਲੈ ਕੇ ਆਏ ਆਪਦੇ ਯਾਰ, ਹਨਾ? ਸੋਨਾਲੀਕਾ ਵਾਲੇ ਟਰੈਕਟਰ ਨਹੀਂ ਲੈ ਕੇ ਆਏ ਆਪਦੇ ਐਤਕੀ। ਵੀ ਆਹ ਰੋਟਾਵੇਟਰ, ਤੂੜੀ ਵਾਲੀ ਮਸ਼ੀਨ, ਕੰਬਾਈਨ, ਮੇਰੇ ਹਿਸਾਬ ਚ ਐਤਕੀ ਇਹਨਾਂ ਨੇ ਨਵੀਂ ਤਿਆਰ ਕਰੀ ਆ ਇਹ। ਸੋਨਾਲੀਕਾ ਦਾ ਵੀ ਕੋਈ ਖਾਸ ਨਹੀਂ ਹੈਗਾ ਉਹ ਇਕੱਠ। ਪਲਾਂਟਰ ਜਾਂ ਵੀ ਪਲਾਂਟਰ ਤਾਂ ਆਪਾਂ ਮੇਲੇ ਤੇ ਵੀ ਦੇਖਿਆ ਜੀ ਇਹਨਾਂ ਦਾ ਨਾ। ਉਹ 24 25 ਲੱਖ ਦੀ ਨਾ ਮਸ਼ੀਨ ਇਹ ਤਾਂ। ਆਹ ਦੇਖ, ਇਹਦੇ ਆਹ ਸਿਸਟਮ ਦਿੱਤਾ ਹੋਇਆ ਓਏ। ਆਹ ਦੇਖ, ਇੱਥੋਂ ਜਿਵੇਂ ਰੀਲ ਦੇ ਚੱਕਰ ਵਧਾਉਣੇ ਘਟਾਉਣੇ ਆ, ਡਿੱਗੀ ਡੁੱਗੀ ਜੀਰੀ ਚੱਕਣੀ ਆ, ਇਹਦੇ ਚੇਂਜਰ ਵਾਂਗੂ ਉਹ ਦਿੱਤਾ ਹੋਇਆ ਇੱਥੇ ਚੇਂਜਰ, ਵੀ ਇੱਥੇ ਚੱਕਰ ਵੱਧ ਘੱਟ ਜਾਣਗੇ। ਇਹ ਰੀਲ ਖਾਤਰ ਹੀ ਹੈ ਸਪੈਸ਼ਲ ਇਹ, ਉਹ ਰੀਲ ਦੇ ਚੱਕਰ ਵੱਧ ਘੱਟ ਜਾਂਦੇ ਹੈਗੇ। ਵੀ ਕਈ ਵਾਰ ਡਿੱਗੀ ਜੀਰੀ ਨਹੀਂ ਹੁੰਦੀ, ਕਈ ਵਾਰ ਉਦੋਂ ਵਧਾਉਣੇ ਘਟਾਉਣੇ ਪੈ ਜਾਂਦੇ, ਕਈ ਵਾਰ ਝੜਦੀ ਹੁੰਦੀ ਹੈ ਕੋਈ ਜੀਰੀ। ਹਾਂ, ਸੋਲਰ ਵਾਲੇ ਆ ਗਏ ਇੱਧਰ ਆਣਾ। ਇਹ ਤਾਂ ਉੱਚੇ ਪਾਣੀ ਦਾ ਏਰੀਏ ਖਾਤਰ ਆ, ਆਪਣੇ ਖਾਤਰ ਨਹੀਂ ਬਣੇ। ਇੱਥੋਂ ਜਨਰੇਟਰ ਵਾਲੇ।
ਸਾਧੂ ਸੰਗਰੀਆਂ ਵਾਲਾ ਯਾਰ ਬਹੁਤ ਚਿਰ ਦਾ ਮਸ਼ਹੂਰ ਆ ਬੰਦਾ ਹਨਾ, ਇਕੱਠ ਨਹੀਂ ਘਟਿਆ ਹਨਾ ਬਿੱਟੂ ਇਹਨਾਂ ਕੋਲੇ।
ਪੂਰਾ।
ਸਵੇਰ ਦਾ ਇਕੱਠ ਇੰਨਾ ਹੀ ਇਹਨਾਂ ਕੋਲੇ, ਕੁਆਲਿਟੀ ਹੋਈ ਕੁੱਲ ਮਿਲਾ ਕੇ ਵੀ ਜਦੋਂ ਤੋਂ ਆਪਾਂ ਦੇਖੀ ਜਾਂਦੇ ਹਾਂ, ਇਕੱਠ ਇੰਨਾ ਹੀ ਆ ਇਹਨਾਂ ਕੋਲੇ।
ਕੁਆਲਿਟੀ ਆ।
ਉਹ ਮਗਰ ਡਲੇ ਭੰਨਣ ਨੂੰ ਲਾਇਆ ਹੋਇਆ ਹਨਾ ਤਵੀਆਂ ਦੇ,
ਹਾਂ, ਜਿਹੜਾ ਬਾਹਰ ਜ਼ਿਆਦਾ ਡਾਕਟਰ ਆ ਕੋਈ।
ਉਹਦੇ ਕਮਾਈ ਹੈ। ਹੂੰ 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 ਸਹੀ ਹੈ ਗੱਲ, ਸਹੀ ਹੈ, ਸਹੀ ਹੈ। ਇਹਨਾਂ ਨੇ ਐਤਕੀ ਬਹੁਤ ਥਾਂ ਕਵਰ ਕਰਿਆ ਹਨਾ। ਇਹ ਚਲਾ ਕੇ ਵੀ ਦਿਖਾਉਂਦੇ ਨਾਲ ਹਨਾ। ਮਾਸਟਰ ਮਾਈਂਡ ਵਾਲੇ ਉਂਗਲਾ ਹੀ ਖੜੇ ਆ,
ਇਹਨਾਂ ਨੈਟ ਨਹੀਂ ਚੱਲਦਾ।
ਲਿੰਕਨ ਵਾਲੇ ਆ ਗਏ।
ਸਰਵਣ ਵਾਲਿਆਂ ਦਾ ਵੀ ਉਨਾ ਹੀ ਆ।
ਸਰਬਨ ਵਾਲੇ ਵੀ ਠੀਕ ਆ ਯਾਰ। ਉਹ ਥੋੜਾ ਯਾਰ ਮੈਨੂੰ ਐਂ ਲੱਗਦਾ ਐਤਕੀ ਰੁਝਾਨ ਲੋਕਾਂ ਦਾ ਤਵੀਆਂ ਤੁਵੀਆਂ ਕੰਨੀ ਜਿਵੇਂ ਵੱਧ ਹੋਇਆ ਹੁੰਦਾ ਹਨਾ, ਵੀ ਆਹ ਹੋਰ ਸੰਦ ਜੇ ਛੱਡ ਕੇ ਸਾਰੇ। ਗੁਰਦੇਵ ਸਰਵਨ ਭਰਾ, ਜਿਵੇਂ ਹੁਣ ਆਹ ਲੋਡਰਾਂ ਲਾਡਰਾਂ ਜਾਂ ਕੰਨੀ ਤਾਂ ਕੋਈ ਝਾਕਦੇ ਨਹੀਂਗਾ।
ਹੂੰ।
ਐਤਕੀ ਟਰੈਕਟਰ ਟਰੂਟਰ ਵੀ ਬਹੁਤ ਥੋੜੇ ਆਏ ਆ ਯਾਰ, ਟਰੈਕਟਰ ਨਹੀਂ ਵੀ ਖਾਸ ਆਏ, ਜਿਵੇਂ ਸਵਰਾਜ ਵਾਲੇ ਨਹੀਂ ਆਏ ਇੱਥੇ।
ਪਾਣੀ ਪਾਣੀ ਦੇ ਕੇ।
ਪਾਣੀ ਹਾਂ ਲਿਆ। ਇੱਧਰ ਨੂੰ ਦਿੰਦਾ ਮੈਂ ਗੇੜਾ। ECS India ਬਣੇ ਰਹੋ ਬਈ ਵੀਡੀਓ ਦੇ ਨਾਲ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਕਰਾ ਲੈ ਕੇ ਆ ਕੰਪਨੀ ਵਾਲੇ ਸਲੈਕ। ਵੀਡੀਓ ਥੋੜੀ ਜਿਹੀ ਲੰਮੀ ਹੋ ਜੂ ਭਰਾ ਆਪਣੇ, ਦੇਖ ਸਾਰੀ ਜ਼ਰੂਰ ਲਿਓ। ਤੇ ਉੱਥੇ ਕਰਤਾਰ ਵਾਲੇ ਟਰੈਕਟਰ ਤਾਂ ਟੰਗੀ ਬੈਠੇ ਆ, ਉਹ ਵੀ ਹੁਣ ਦਿਖਾ ਕੇ ਲਿਆਉਣੇ ਆ। ਵੱਡੇ ਬੇਲਰ ਲੈਂਡ ਫੋਰਸ ਵਾਲਿਆਂ ਕੋਲੇ। ਕਰਤਾਰ ਵਾਲਿਆਂ ਨੇ ਕੱਲ ਦਾ ਚੱਕੀ ਖੜਿਆ ਹਾਂ। ਲਿਫਟ ਦਾ ਕੰਪੈਸਿਟੀ ਦਿਖਾਈ ਹੋਈ ਆ ਬਈ ਕਰਤਾਰ ਵਾਲਿਆਂ ਨੇ ਆਪਦੇ ਟਰੈਕਟਰ ਦੀ।
ਗੋਦੀ ਚੱਕੀ ਖੜਾ, ਗੋਦੀ ਚੱਕਿਆ ਹੋਇਆ। ਸਟਾਲਾਂ ਤੇ ਇਕੱਠ ਜ਼ਿਆਦੇ ਹੁੰਦਾ, ਪਰ ਸੰਦ ਲੈਣ ਵਾਲੇ 5-4% ਬੰਦੇ ਹੁੰਦੇ ਆ। ਪ੍ਰੀਤ ਵਾਲੇ ਬਹੁਤ ਸੰਦ ਲੈ ਕੇ ਆਏ ਬਾਈ, ਟੋਟਲੀ ਸੰਦ ਲੈ ਕੇ ਆਏ ਜਿੰਨੇ ਤਿਆਰ ਕਰਦੇ ਆ। ਅਲੱਗ ਤੋਂ ਵੀਡੀਓ ਬਣਾ ਕੇ ਪਾਵਾਂਗੇ ਜਿਹੜੀਆਂ ਬਣੀਆਂ, ਜੇ ਕਿਸੇ ਨੇ ਬਣਵਾਈਆਂ ਆਪਾਂ ਤੋਂ ਬਾਈ, ਜੇ ਕਿਸੇ ਦੇ ਨਾ ਬਣਵਾਈਆਂ ਉਹ ਗੱਲ ਵੱਖਰੀ ਆ। ਸਿੱਧੂ ਮੂਸੇ ਵਾਲੇ ਕੋਲੇ ਫੋਨ ਕਰਕੇ ਉਹੀ ਗਾਣਾ ਚਲਾਈ ਜਾਂਦੇ ਆ। ਆ ਜਾ, ਸਿੱਧੂ ਮੂਸੇ ਵਾਲੇ ਕੋਲੇ ਫੋਨ ਕਰਕੇ ਮੈਂ ਉਹੀ ਗਾਣਾ ਲਾਈ ਬੈਠਿਆ। ਇਕੱਠ ਇਹਨਾਂ ਕੋਲ ਵੀ ਤੜਕੇ ਦਾ ਬਹੁਤ ਆ ਬਟੂਆ, ਹਨਾ? ਹੈਂ?
ਆਹ ਕੈਂਚੀ ਨੇ ਕੀ ਕਰਨੀ ਆ?
ਡਾਹਣੀਆਂ ਵੱਢਣ ਨੂੰ ਵੇਰਕਾ ਹੈ।
ਉਹ ਰੈਡੀ ਆ।
ਉਹ ਪੂਲ ਚੋਂ ਪੱਤੇ ਚੱਕਣ ਨੂੰ, ਉਹ ਸਾਹਮਣੇ ਵਾਲਾ ਪੱਤੇ ਜਿਹੇ ਚੱਕਣ ਨੂੰ ਚੱਕੀ ਫਿਰਦੇ ਹੁੰਦੇ ਉਹ। ਅਸਲ ਤਾਂ ਜਾਂ ਉਹ ਮੱਸੀ ਮੁੱਸੀ ਵਾਲੇ ਦੇ ਕੰਮ ਆਉਂਦਾ ਹੋਣਾ, ਜਿਹੜੇ ਝੀਂਗਾ ਝੂੰਗਾ ਪਾਉਂਦੇ ਹੈਗੇ, ਹਨਾ? ਕੁੱਲ ਮਿਲਾ ਕੇ ਵੱਡੀਆਂ ਮਸ਼ੀਨਰੀਆਂ ਜਿਹੜੀਆਂ ਜਿੰਨੀਆਂ ਮੈਂ ਦੇਖੀ ਜਾਂਦਾ, ਛੋਟੀ ਕਿਸਾਨੀ ਖਤਮ ਕਰਨ ਦੇ ਸੰਕੇਤ ਆ ਇਹ, ਹਨਾ? ਵੀ ਜਿੰਨ
ਛੋਟੀ ਵੱਡੀ ਸਾਰੀ ਕੁਝ ਹੀ ਆ।
ਹੂੰ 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 ਹੂੰ
ਸਾਨੂੰ ਜੋ ਕਰਨੀ ਆ, ਸਿਸਟਮ ਹੀ ਹੈ ਵੀ ਸਾਨੂੰ ਦੇ ਦਿਓ ਅੱਗੋਂ।
ਹਾਂ ਹਾਂ, ਵੀ ਬਸ ਹੁਣ ਆਪਾਂ ਨੂੰ ਇਹ ਚੀਜ਼ਾਂ ਦੀ ਜਾਮ ਹੋਈ ਪਈ ਆ ਵੀ ਦੇਖਦੇ ਆ ਉਹ ਕੀ ਆ ਕੀ ਆ।
ਉਹੀ ਯਾਰ ਸੁਪਰ ਸੀਡਰ ਜੇ ਚੱਕੀ ਤੁਰੇ ਆਉਂਦੇ ਯਾਰ, ਕੋਈ ਨਵੀਂ ਚੀਜ਼ ਤਾਂ ਆਉਂਦੀ ਨਹੀਂ ਹਨਾ।
ਪਾਸ ਨਾਲ ਹੀ ਹੈਪੀ ਸੀਡਰ ਵਰਗੀ ਦੇਖ ਲਾ ਜਾਣ ਕੇ ਉਹ।
ਹੂੰ, ਹੈਪੀ ਸੀਡਰ ਤਾਂ ਆਏ ਨਹੀਂ। ਹੂੰ, ਆ ਫਿਰ ਆ ਚ ਪ੍ਰੋਫਿਟ ਵਾਲਿਆ, ਬਾਕੀ ਫਿਰ ਉਹ ਹੈਪੀ ਸੀਡਰ ਪਾਸ ਆ 70% ਹੈਪੀ।
ਉਹੀ ਆ ਬਹੁਤ ਜੇ ਉਹ ਜਿਹੜੇ ਹੈਪੀ ਸੀਡਰ ਤੇ ਗੱਲਾਂ ਦਾ ਟਰੈਕਟਰ ਵੀ ਛੋਟੇ ਤੇ ਚੱਲਦਾ ਨਾ, ਫਿਰ ਸੁਪਰ ਸੀਡਰ ਵੀ ਕਿੰਨਾ ਵੱਡਾ ਟਰੈਕਟਰ ਵੇਕੇ ਹੈ।
ਹੂੰ, ਹਾਂ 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 ਹਾਂ, ਉਹ ਤਾਂ ਆਈ ਆ ਯਾਰ। ਹੁਣ ਸਭ ਤੋਂ ਵੱਧ ਮੂਹਰੇ ਸੁਪਰ ਸੀਡਰ ਕਿਉਂ ਵੜ ਕੱਢਦਾ ਰਿਹਾ? ਹੁਣ ਕਹੋ ਪਰਾਲੀ ਵਿੱਚ ਪਾਉਣੀ ਆਪਾਂ ਵੀ ਚੱਕਰ ਆਏ ਹੈਗਾ ਵੀ ਇਹਨਾਂ ਨੂੰ ਆਇਆ ਵੀ ਜੇ ਉਹ
11 वीटा प्रोकोट जिंक में, 11 वीटा प्रोकोट जिंक में कितना प्रतिशत जिंक है?
ਯਾਰ ਵਾਲਿਆਂ ਦਾ ਆ ਗਿਆ ਤੇ ਇਹਨਾਂ ਨੂੰ ਆਇਆ ਵੀ ਯਾਰ ਜੇ ਹੈਪੀ ਸੀਡਰ ਆਪਾਂ ਪਾਸ ਕਰਕੇ ਦਿੱਤਾ, ਉਹਦੇ ਵਿੱਚ ਵੱਧ ਤੋਂ ਵੱਧ ਸੁਧਾਰ ਕਰਤਾ, ਉਹ 2 ਸਪੀਡ ਟਰੈਕਟਰ ਖਿੱਚਦਾ, ਉਹਨੂੰ ਕਿਸੇ ਨੂੰ ਟਰੈਕਟਰ ਬਦਲਣ ਦੀ ਲੋੜ ਨਹੀਂ। ਹੁਣ ਜਿਹੜੇ ਹੁਣ ਐਡੀਆਂ ਐਡੀਆਂ ਸਟਾਲਾਂ ਲਾਈਆਂ ਪਈਆਂ ਨੇ, ਲਿਫਟ ਕਪੈਸਿਟੀਆਂ ਚੱਕ ਚੱਕ ਟਰੈਕਟਰ ਤਾਂ ਦਿਖਾਈ ਜਾਂਦੇ ਹੈਗੇ ਵੀ ਉਹ ਕੁੱਲ ਮਿਲਾ ਕੇ ਫੇਲ ਹੀ ਆ। ਆਪਾਂ ਕਪੈਸਿਟੀ ਤੋਂ ਕੀ ਕਰਾਉਣਾਗਾ ਵੀ ਜਦੋਂ ਆਪਣਾ ਊਂ ਸਾਰਨ ਲੱਗ ਗਿਆ, 2 ਸਪੀਡ ਟਰੈਕਟਰ ਸਾਰਨ ਲੱਗ ਗਿਆ, ਆਪਣੇ ਦਾਣੇ ਬੀਜਣ ਲੱਗ ਗਏ। ਮੇਨ ਮੁੱਦਾ ਤਾਂ ਆਪਾਂ ਨੂੰ ਕਣਕ ਬੀਜਣ ਦਾ ਹੀ ਆ ਵੀ ਜੇ ਹੁਣ ਆਪਣੀ ਕਣਕ ਹੀ ਵਧੀਆ ਵਿਕ ਗਈ, ਫਿਰ ਆਪਾਂ ਨੇ ਇਹ ਚੀਜ਼ਾਂ ਤੋਂ ਆਪਾਂ ਕੀ ਕਰਾਉਣਾ ਹਨਾ।
ਉਹ ਮੈਂ ਯਾਰ ਉਹਨਾਂ ਤੋਂ ਤਾਂ ਜਨਾ ਲਿਆ, ਮੈਂ ਘਰ ਦਾ।
ਹੁਣ ਜਿਵੇਂ ਚਾਰ ਵਾਲੀਆਂ ਮਸ਼ੀਨਾਂ ਦੇ ਲੋਕ ਆ, ਜਿਵੇਂ ਆਹ ਵੱਡੀਆਂ ਮਸ਼ੀਨਾਂ ਯਾਰ, ਇਹਨਾਂ ਦੇ ਇੰਨਾ ਇੰਨਾ ਖਰਚਾ ਕਰਕੇ ਖਰੀਦਣਗੇ ਤੇ ਇਹ ਕਿੰਨਾ ਕੁ ਚਿਰ ਪਾਸ ਹੋਣ ਵਾਲਾ ਸੌਦਾ, ਬੜਾ ਚਿਰ ਲੰਮਾ ਟਾਈਮ ਚੱਲਣ ਵਾਲਾ ਸੰਦ ਨਹੀਂ ਹੈਗਾ ਇਹ। ਹਾਲੈਂਡ ਤੇ ਤਿਆਰ ਕਰਕੇ ਖੜੀ ਹੋਈ ਹੈ।
ਉੱਠ ਯਾਰ ਬਹੁਤ।
ਹੂੰ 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 ਜਿੰਨਾ ਜ਼ਿਆਦਾ ਪ੍ਰੋਜੈਕਟ ਵੱਡਾ, ਉਨੀ ਜ਼ਿਆਦਾ ਖਰਚੇ ਵੱਡੇ। ਪੌਦਾ ਬਾਗ ਰੋਗ। ਹੂੰ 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 ਬਣਾ ਕੇ ਲਿਆਉਣੇ ਵੀ ਅੱਡ ਅੱਡ ਹੀ ਬਣਾਉਣੇ ਉਹਦੀ ਵੀਡੀਓ। ਮਹਿੰਦਰਾ ਵਾਲਿਆਂ ਦਾ ਆ ਗਿਆ। ਮਹਿੰਦਰਾ ਵਾਲਿਆਂ ਦੀ ਸਟਾਲ ਛੋਟੀ ਆ ਯਾਰ ਐਤਕੀ ਹਨਾ। ਬਾਈ ਜੁੜੇ ਰਹੋ ਵੀਡੀਓ ਨਾਲ ਤੇ ਹੋਰ ਬਹੁਤ ਸਾਰੀਆਂ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਆਉਣਗੀਆਂ ਤੇ ਤੁਸੀਂ ਦੀ ਪਾਵਾਂਗੇ, ਦਿਖਾਵਾਂਗੇ ਤੁਹਾਨੂੰ। ਧੰਨਵਾਦ।